ਸਤਿ ਸ਼੍ਰੀ ਅਕਾਲ ਜੀ। ਰਾਣੋ ਗੁੰਮਸੁੰਮ ਜਿਹੀ ਹੋਈ ਖਿੜਕੀ ਦੇ ਕੋਲ ਖਲੋ ਕੇ ਬਾਹਰ ਵੇਖ ਰਹੀ ਸੀ। ਪਿਛਲੇ ਮਹੀਨੇ ਹੀ ਉਹਦੇ ਬਾਪੂ ਦਾ ਦੇਹਾਂਤ ਹੋ ਗਿਆ ਸੀ। ਉਦੋਂ ਤੋਂ ਉਹ ਬਹੁਤ ਉਦਾਸ ਰਹਿਣ ਲੱਗੀ ਸੀ, ਕਿਉਂਕਿ ਇਸ ਦੁਨੀਆ ਵਿੱਚ ਉਹਦਾ ਬਾਪੂ ਹੀ ਸੀ ਜਿਹੜਾ ਉਹਦੇ ਬਾਰੇ ਵਿੱਚ ਸੋਚਦਾ ਸੀ। ਉਹਦੀ ਮਾਂ ਸ਼ਿੰਦਰ ਕੌਰ ਤਾਂ ਹਮੇਸ਼ਾ ਆਪਣੀ ਨਿੱਕੀ ਕੁੜੀ ਰਾਜ ਦੇ ਬਾਰੇ ਵਿੱਚ ਹੀ ਸੋਚਦੀ ਰਹਿੰਦੀ ਸੀ। ਰਾਣੋ ਦੀ ਛੋਟੀ ਭੈਣ ਰਾਜ ਥੋੜੀ ਜਿਹੀ ਮੰਦਬੁੱਧੀ ਸੀ, ਇਸ ਲਈ ਸ਼ਿੰਦਰ ਕੌਰ ਉਸ ਤੇ ਸ਼ੁਰੂ ਤੋਂ ਹੀ ਕੁਝ ਜ਼ਿਆਦਾ ਧਿਆਨ ਦਿੰਦੀ ਸੀ। ਰਾਣੋ ਨੂੰ ਇਸ ਗੱਲ ਦੇ ਉੱਤੋਂ ਕੋਈ ਦਿੱਕਤ ਤਾਂ ਨਹੀਂ ਸੀ, ਪਰ ਹੁਣ ਤਾਂ ਉਹਦੀ ਮਾਂ ਰਾਜ ਦੇ ਸਾਹਮਣੇ ਰਾਣੋ ਨੂੰ ਕੁਝ ਵੀ ਨਹੀਂ ਸਮਝਦੀ ਸੀ। ਉਹ ਹਮੇਸ਼ਾ ਉਹਨੂੰ ਨਜ਼ਰਅੰਦਾਜ਼ ਕਰਦੀ ਸੀ, ਉਹਦੇ ਬਾਰੇ ਬਿਲਕੁਲ ਵੀ ਧਿਆਨ ਨਹੀਂ ਸੀ ਦਿੰਦੀ ਕਿ ਉਹਨੂੰ ਕਿਸ ਚੀਜ਼ ਦੀ ਲੋੜ ਆ। ਉਹਦੇ ਪਿਓ ਦੀ ਮੌਤ ਦਫ਼ਤਰ ਦਾ ਕੰਮ ਕਰਨ ਦੌਰਾਨ ਹੀ ਹੋ ਗਈ ਸੀ ਤੇ ਜਦੋਂ ਉਹਨਾਂ ਦੀ ਜਗ੍ਹਾ ਕਿਸੇ ਹੋਰ ਨੂੰ ਨੌਕਰੀ ਮਿਲਣ ਵਾਲੀ ਸੀ ਤਾਂ ਸ਼ਿੰਦਰ ਕੌਰ ਨੇ ਰਾਣੋ ਦੇ ਘਰ ਵਾਲੇ ਮਨਿੰਦਰ ਨੂੰ ਕਿਹਾ ਕਿ ਉਹ ਕੋਈ ਨੌਕਰੀ ਕਰ ਲਵੇ ਤੇ ਪੂਰੇ ਪਰਿਵਾਰ ਨੂੰ ਸੰਭਾਲ ਲਵੇ। ਰਾਣੋ ਤੇ ਮਨਿੰਦਰ ਹਜੇ ਤੱਕ ਕਿਸੇ ਫੈਸਲੇ ਤੇ ਨਹੀਂ ਪਹੁੰਚ ਸਕੇ ਸੀ। ਰਾਣੋ ਆਪਣੇ ਪੇਕਿਆਂ ਤੋਂ ਪੰਜ ਘੰਟੇ ਦੀ ਦੂਰੀ ਤੇ ਰਹਿੰਦੀ ਸੀ। ਰਾਣੋ ਦਾ ਸੱਸ ਸਹੁਰਾ ਇੱਕ ਐਕਸੀਡੈਂਟ ਵਿੱਚ ਗੁਜ਼ਰ ਗਏ ਸੀ, ਇਸ ਲਈ ਦੋਵੇਂ ਪਤੀ ਪਤਨੀ ਇਕੱਲੇ ਹੀ ਰਹਿੰਦੇ ਸੀ। ਰਾਣੋ ਦੇ ਵਿਆਹ ਨੂੰ ਦਸ ਸਾਲ ਹੋ ਚੁੱਕੇ ਸੀ, ਪਰ ਰਾਣੋ ਹਜੇ ਤੱਕ ਮਾਂ ਨਹੀਂ ਬਣ ਸਕੀ ਸੀ। ਟੈਸਟ ਕਰਾਉਣ ਤੇ ਪਤਾ ਲੱਗਿਆ ਕਿ ਰਾਣੋ ਮਾਂ ਨਹੀਂ ਬਣ ਸਕਦੀ। ਦੋਵੇਂ ਪਤੀ ਪਤਨੀ ਕੁਝ ਦਿਨਾਂ ਦੇ ਬਾਅਦ ਹੀ ਅਨਾਥ ਆਸ਼ਰਮ ਤੋਂ ਇੱਕ ਬੱਚਾ ਗੋਦ ਲੈਣ ਵਾਲੇ ਸੀ, ਤਾਂ ਇਸੇ ਵਿੱਚ ਹੀ ਰਾਣੋ ਦਾ ਬਾਪੂ ਵੀ ਸਵਰਗ ਸੁਧਾਰ ਗਿਆ। ਹੁਣ ਰਾਣੋ ਦੀ ਮਾਂ ਦਾ ਇਹ ਸੋਚਣਾ ਸੀ ਕਿ ਉਹਦੇ ਪਤੀ ਦੀ ਮੌਤ ਨੌਕਰੀ ਮਨਿੰਦਰ ਕਰ ਲਵੇ ਤਾਂ ਧੀ ਤੇ ਜਵਾਈ ਇੱਥੇ ਮੇਰੇ ਕੋਲ ਆ ਕੇ ਰਹਿ ਘਰ ਰਹਿਣ। ਵੈਸੇ ਤਾਂ ਰਾਣੋ ਤੇ ਮਨਿੰਦਰ ਆਪਣੀਆਂ ਜ਼ਿੰਮੇਵਾਰੀਆਂ ਨੂੰ ਬਖੂਬੀ ਨਿਭਾਉਂਦੇ ਸੀ, ਪਰ ਆਪਣਾ ਘਰ ਛੱਡ ਕੇ ਮਾਂ ਦੇ ਘਰ ਰਹਿਣ ਦਾ ਫੈਸਲਾ ਲੈਣਾ ਵੀ ਇੰਨਾ ਆਸਾਨ ਨਹੀਂ ਸੀ। ਇਸ ਲਈ ਉਹ ਸੋਚ ਵਿਚਾਰ ਕਰਨ ਦੇ ਲਈ ਕੁਝ ਸਮਾਂ ਲੈ ਰਹੇ ਸੀ। ਇੱਕ ਦਿਨ ਰਾਣੋ ਆਪਣੀ ਮਾਂ ਨੂੰ ਬਿਨਾਂ ਦੱਸੇ ਹੀ ਘਰ ਪਹੁੰਚ ਗਈ। ਅਚਾਨਕ ਪਹੁੰਚੀ ਸੀ ਤਾਂ ਉਹਨੇ ਵੇਖਿਆ ਕਿ ਉਹਦੀ ਮਾਂ ਵਿਹੜੇ ਵਿੱਚ ਬਹਿ ਕੇ ਫੋਨ ਤੇ ਕਿਸੇ ਨਾਲ ਗੱਲ ਕਰਦੇ ਹੋਏ ਕਹਿ ਰਹੀ ਸੀ ਕਿ ਮੇਰਾ ਜਵਾਈ ਮਨਿੰਦਰ ਤਾਂ ਬੜਾ ਲਾਲਚੀ ਆ, ਵੇਖੀ ਨੌਕਰੀ ਦੇ ਲਾਲਚ ਵਿੱਚ ਜ਼ਰੂਰ ਇੱਥੇ ਆ ਜਾਊਗਾ। ਰਾਣੋ ਨੂੰ ਵੀ ਤਾਂ ਮੇਰੀ ਜਾਇਦਾਦ ਦਾ ਲਾਲਚ ਹੋਊਗਾ ਹੀ। ਇਹੋ ਜਿਹਾ ਸੁਨਹਿਰੀ ਮੌਕਾ ਛੱਡਣ ਵਾਲੇ ਤਾਂ ਨਹੀਂ ਆ। ਜੇ ਮੇਰੇ ਪਤੀ ਜਿਉਂਦਾ ਰਹਿੰਦੇ ਤਾਂ ਇਹਨਾਂ ਨੂੰ ਮੈਂ ਕਦੀ ਵੀ ਸਿਰ ਨਹੀਂ ਚੜਾਉਣਾ ਸੀ, ਪਰ ਹੁਣ ਤਾਂ ਮੇਰੀ ਮਜਬੂਰੀ ਵੀ ਆ। ਵੈਸੇ ਵੀ ਸਾਡਾ ਖਰਚਾ ਹੀ ਚੱਲ ਜਾਊਗਾ ਤੇ ਨਾਲੇ ਘਰ ਵਿੱਚ ਇੱਕ ਮਰਦ ਦਾ ਹੋਣਾ ਵੀ ਜ਼ਰੂਰੀ ਆ।
ਸਾਰੇ ਭਾਰੇ ਕੰਮਾਂ ਕਰਨ ਦੇ ਲਈ, ਤੇ ਰਾਣੋ ਇੱਥੇ ਰਹੇਗੀ ਤਾਂ ਉਹ ਵੀ ਘਰ ਦਾ ਸਾਰਾ ਕੰਮ ਸੰਭਾਲ ਲਵੇਗੀ। ਫਿਰ ਮੈਂ ਆਰਾਮ ਨਾਲ ਰਹੂੰਗੀ ਤੇ ਮੇਰੀ ਛੋਟੀ ਧੀ ਵੀ ਆਰਾਮ ਨਾਲ ਰਹੂਗੀ, ਤੇ ਅੱਗੋਂ ਮੇਰੀ ਨਿੱਕੀ ਕੁੜੀ ਦੇ ਭਵਿੱਖ ਦੀ ਚਿੰਤਾ ਮੈਨੂੰ ਨਹੀਂ ਰਹਿਣੀ। ਦੌਲਤ ਦੇ ਲਾਲਚ ਵਿੱਚ ਇਹ ਰਾਜ ਦੀ ਵੀ ਦੇਖਭਾਲ ਚੰਗੀ ਤਰ੍ਹਾਂ ਕਰ ਲੈਣਗੇ। ਮੈਂ ਤਾਂ ਆਪਣੀ ਵਸੀਅਤ ਵਿੱਚ ਲਿਖ ਜਾਊਂਗੀ ਕਿ ਸਾਰੀ ਜਾਇਦਾਦ ਮੇਰੀ ਧੀ ਰਾਜ ਦੇ ਨਾਮ ਤੇ ਹੀ ਰਹੂਗੀ। ਜਵਾਈ ਵੀ ਜੋ ਕਮਾਊਗਾ ਉਹ ਇੱਥੇ ਹੀ ਖਰਚ ਕਰੂਗਾ, ਕਿਉਂਕਿ ਇਹ ਨੌਕਰੀ ਉਹਦੀ ਖੁਦ ਦੀ ਤਾਂ ਨਹੀਂ ਹੋਵੇਗੀ। ਹੁਣ ਮੇਰੇ ਪਤੀ ਦੀ ਨੌਕਰੀ ਉਹ ਕਰੂਗਾ ਤਾਂ ਸਾਰੀ ਤਨਖਾਹ ਮੇਰੇ ਹੀ ਹੱਥ ਵਿੱਚ ਲਿਆ ਕੇ ਰੱਖਣੀ ਪਊਗੀ ਨਾ। ਇਹ ਸਾਰਾ ਕੁਝ ਸੁਣ ਕੇ ਰਾਣੋ ਹੈਰਾਨ ਰਹਿ ਗਈ ਕਿ ਇੱਥੇ ਆਉਣ ਦੇ ਬਾਅਦ ਉਹਦਾ ਖੁਦ ਦਾ ਕੋਈ ਭਵਿੱਖ ਨਹੀਂ ਰਹੂਗਾ। ਜੇ ਸਾਰੀ ਤਨਖਾਹ ਮਾਂ ਖੁਦ ਲੈ ਲਵੇਗੀ ਤਾਂ ਅਸੀਂ ਦੋਵੇਂ ਆਪਣੇ ਭਵਿੱਖ ਦੇ ਲਈ ਕੀ ਬਚਾ ਸਕਾਂਗੇ? ਨਾਲ ਹੀ ਉਹ ਮਾਂ ਦੀ ਇਹ ਸੋਚ ਸੁਣ ਕੇ ਹੈਰਾਨ ਸੀ ਕਿ ਮਾਂ ਉਹਨੂੰ ਦੌਲਤ ਦਾ ਲਾਲਚੀ ਸਮਝਦੀ ਆ। ਉਹ ਉਲਟੇ ਪੈਰ ਵਾਪਸ ਚਲੀ ਗਈ ਤੇ ਉਹਨੇ ਆਪਣੀ ਮਾਂ ਨੂੰ ਮਿਲਣਾ ਵੀ ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਉਹਨੇ ਵੇਖ ਲਿਆ ਕਿ ਉਹਦੀ ਮਾਂ ਨੂੰ ਉਹਦੇ ਪਿਆਰ ਦੀ ਜ਼ਰੂਰਤ ਨਹੀਂ ਆ, ਬਲਕਿ ਆਪਣੇ ਧਨ ਦੌਲਤ ਦੇ ਦਮ ਤੇ ਉਹ ਆਪਣੀ ਧੀ ਤੇ ਜਵਾਈ ਨੂੰ ਕੇਵਲ ਇਸਤੇਮਾਲ ਕਰਨਾ ਚਾਹੁੰਦੀ ਆ। ਉਹਨੇ ਘਰ ਆ ਕੇ ਸਾਰੀਆਂ ਗੱਲਾਂ ਮਨਿੰਦਰ ਨੂੰ ਦੱਸ ਦਿੱਤੀਆਂ ਤਾਂ ਮਨਿੰਦਰ ਵੀ ਹੈਰਾਨ ਹੋ ਗਿਆ ਤੇ ਕਹਿਣ ਲੱਗਾ, ਮੈਂ ਤਾਂ ਸਿਰਫ ਤੇਰੀ ਮਾਂ ਦੀ ਮਦਦ ਕਰਨਾ ਚਾਹੁੰਦਾ ਸੀ। ਮੈਨੂੰ ਨਹੀਂ ਚਾਹੀਦੀ ਪਾਪਾ ਜੀ ਦੀ ਨੌਕਰੀ, ਨਾ ਮੈਨੂੰ ਉਹਨਾਂ ਦੀ ਨੌਕਰੀ ਦਾ ਕੋਈ ਲਾਲਚ ਆ ਤੇ ਨਾ ਹੀ ਤੇਰੀ ਮਾਂ ਦੀ ਧਨ ਦੌਲਤ ਦਾ। ਜੇ ਉਹਨਾਂ ਨੂੰ ਇਵੇਂ ਲੱਗਦਾ ਆ ਕਿ ਅਸੀਂ ਧਨ ਦੌਲਤ ਦੇ ਲਾਲਚ ਵਿੱਚ ਉਹਨਾਂ ਦੀ ਦੇਖਭਾਲ ਕਰ ਰਹੇ ਹਾਂ, ਤਾਂ ਉਹਨਾਂ ਨੂੰ ਆਪਣੀ ਦੌਲਤ ਜਿਹਨੂੰ ਦੇਣੀ ਆ ਦੇ ਦੇਣ ਤੇ ਰਾਜ ਦੀ ਜ਼ਿੰਮੇਵਾਰੀ ਵੀ ਜਿਹਨੇ ਚੁੱਕਣੀ ਆ ਚੁੱਕ ਲੈਣ, ਕਿਉਂਕਿ ਮੈਨੂੰ ਤਾਂ ਦੌਲਤ ਦਾ ਕੋਈ ਲਾਲਚ ਨਹੀਂ ਆ ਤੇ ਮੈਨੂੰ ਹੁਣ ਕੋਈ ਜ਼ਿੰਮੇਵਾਰੀ ਵੀ ਨਹੀਂ ਚਾਹੀਦੀ। ਇਸ ਤਰ੍ਹਾਂ ਬਦਨਾਮ ਹੋ ਕੇ ਮੈਂ ਕੋਈ ਕੰਮ ਨਹੀਂ ਕਰਨਾ ਚਾਹੁੰਦਾ। ਮੈਂ ਆਪਣੇ ਲਈ ਵਧੀਆ ਕਮਾਈ ਕਰ ਲੈਂਦਾ ਹਾਂ ਤੇ ਆਪਣੇ ਭਵਿੱਖ ਦੇ ਲਈ ਵੀ ਥੋੜੀ ਬਹੁਤ ਬਚਤ ਕਰ ਹੀ ਲੈਂਦਾ ਹਾਂ। ਕੱਲ ਨੂੰ ਅਸੀਂ ਬੱਚਾ ਗੋਦ ਲੈਣ ਦੇ ਬਾਰੇ ਸੋਚ ਰਹੇ ਹਾਂ, ਅਸੀਂ ਉਹਦੇ ਭਵਿੱਖ ਲਈ ਵਿੱਚ ਕੀ ਕਰ ਸਕਾਂਗੇ? ਵੈਸੇ ਵੀ ਤੇਰੀ ਮਾਂ ਮੇਰੀ ਸਾਰੀ ਤਨਖਾਹ ਖੁਦ ਲੈ ਲਵੇਗੀ ਤਾਂ ਉਹਨਾਂ ਵੱਲੋਂ ਤਾਂ ਸਾਨੂੰ ਕੋਈ ਮਦਦ ਨਹੀਂ ਮਿਲਣ ਵਾਲੀ, ਤੇ ਕੀ ਅਸੀਂ ਆਪਣੀ ਪੂਰੀ ਜ਼ਿੰਦਗੀ ਉਹਨਾਂ ਦੀ ਮੰਦਬੁੱਧੀ ਧੀ ਦੇ ਲਈ ਨਿਸ਼ਾਵਰ ਕਰ ਦਈਏ? ਰਾਣੋ ਨੂੰ ਆਪਣੀ ਮਾਂ ਦੀ ਗੱਲ ਸੁਣ ਕੇ ਕੁਝ ਠੀਕ ਨਹੀਂ ਲੱਗ ਰਿਹਾ ਸੀ। ਉਹਦਾ ਮਨ ਵੀ ਬਹੁਤ ਖਰਾਬ ਹੋ ਚੁੱਕਿਆ ਸੀ। ਉਹਨੂੰ ਵੀ ਆਪਣੇ ਪਤੀ ਦੀਆਂ ਗੱਲਾਂ ਠੀਕ ਲੱਗ ਰਹੀਆਂ ਸੀ। ਵੈਸੇ ਤਾਂ ਸ਼ੁਰੂਆਤ ਤੋਂ ਹੀ ਮਾਂ ਦਾ ਵਿਹਾਰ ਇਹੋ ਜਿਹਾ ਹੀ ਸੀ ਉਹਦੇ ਪ੍ਰਤੀ, ਪਰ ਉਹ ਸੋਚਦੀ ਸੀ ਕਿ ਉਹਦੀ ਭੈਣ ਨੂੰ ਮਾਂ ਦੀ ਜ਼ਿਆਦਾ ਲੋੜ ਆ ਤਾਂ ਮਾਂ ਉਹਨੂੰ ਜ਼ਿਆਦਾ ਪਿਆਰ ਕਰਦੀ ਆ ਤੇ ਕੋਈ ਗੱਲ ਨਹੀਂ। ਪਰ ਅੱਜ ਜਿਸ ਤਰ੍ਹਾਂ ਵੱਡੀ ਧੀ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਗੱਲ ਰਾਣੋ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗ ਰਹੀ ਸੀ। ਇੱਕ ਹਫ਼ਤਾ ਗੁਜ਼ਰ ਗਿਆ ਸੀ। ਇੱਕ ਦਿਨ ਰਾਣੋ ਦੀ ਮਾਂ ਦਾ ਫੋਨ ਆਇਆ। ਉਹ ਕਹਿਣ ਲੱਗੀ, ਰਾਣੋ ਪੁੱਤ, ਤੁਸੀਂ ਦੋਵਾਂ ਨੇ ਕੀ ਸੋਚਿਆ ਆ?
ਤੁਸੀਂ ਘਰ ਆ ਰਹੇ ਹੋ ਨਾ? ਵੇਖੋ, ਹੁਣ ਸਾਰਾ ਕੁਝ ਤੁਸੀਂ ਹੀ ਸਾਂਭਣਾ ਆ। ਆਖਿਰ ਰਾਜ ਤੇਰੀ ਛੋਟੀ ਭੈਣ ਆ ਤੇ ਮੈਂ ਤੇਰੀ ਮਾਂ ਆ। ਤੂੰ ਸਾਨੂੰ ਦੋਵਾਂ ਨੂੰ ਇਕੱਲਿਆਂ ਨਹੀਂ ਛੱਡ ਸਕਦੀ ਨਾ। ਹਾਂ, ਜੇ ਕੋਈ ਨਲਾਇਕ ਪੁੱਤ ਹੁੰਦਾ ਤਾਂ ਭਲੇ ਹੀ ਸਾਨੂੰ ਇਕੱਲਾ ਛੱਡ ਦਿੰਦਾ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹ ਆਪਣੀ ਕੁੜੀ ਨੂੰ ਭਾਵੁਕ ਕਰ ਦੇਣਾ ਚਾਹੁੰਦੀ ਸੀ, ਪਰ ਉਹਨੂੰ ਨਹੀਂ ਸੀ ਪਤਾ ਕਿ ਰਾਣੋ ਨੇ ਪਹਿਲਾਂ ਹੀ ਸਭ ਕੁਝ ਸੁਣ ਲਿਆ ਸੀ। ਰਾਣੋ ਨੇ ਹੌਲੀ ਜਿਹੀ ਕਿਹਾ, ਮਾਂ, ਮੈਂ ਮਨਿੰਦਰ ਨਾਲ ਗੱਲ ਕਰਕੇ ਦੱਸਦੀ ਆਂ। ਇਹ ਸੁਣ ਕੇ ਰਾਣੋ ਦੀ ਮਾਂ ਭੜਕ ਗਈ ਤੇ ਕਹਿਣ ਲੱਗੀ, ਤੈਨੂੰ ਗੱਲ ਕਰਨ ਦੇ ਲਈ ਹੋਰ ਕਿੰਨਾ ਟਾਈਮ ਚਾਹੀਦਾ ਆ? ਮੈਨੂੰ ਤੇ ਲੱਗਿਆ ਸੀ ਕਿ ਤੁਸੀਂ ਦੋਵਾਂ ਨੇ ਇੱਥੇ ਆਉਣ ਦਾ ਫੈਸਲਾ ਕਰ ਲਿਆ ਹੋਊਗਾ। ਵੇਖ, ਜਦੋਂ ਦਾ ਤੇਰਾ ਪਿਓ ਗੁਜ਼ਰ ਗਿਆ ਆ, ਉਦੋਂ ਦੀ ਮੈਂ ਬਹੁਤ ਪਰੇਸ਼ਾਨ ਰਹਿਣ ਲੱਗ ਪਈ ਆ। ਮੈਨੂੰ ਰਾਜ ਦੇ ਨਾਲ ਸੌਣਾ ਪੈ ਰਿਹਾ ਆ। ਪਹਿਲਾਂ ਤੇਰੇ ਪਾਪਾ ਉਹਦੇ ਨਾਲ ਸੌਂ ਜਾਂਦੇ ਸੀ ਤਾਂ ਉਹਦੀਆਂ ਜ਼ਰੂਰਤਾਂ ਦੀ ਵੀ ਦੇਖਭਾਲ ਕਰ ਲੈਂਦੇ ਸੀ, ਪਰ ਹੁਣ ਮੇਰੀ ਨੀਂਦ ਖਰਾਬ ਹੋ ਰਹੀ ਆ। ਤੂੰ ਇੱਥੇ ਆ ਜਾਵੇਂਗੀ ਤਾਂ ਮੈਨੂੰ ਵੀ ਥੋੜੀ ਮਦਦ ਮਿਲ ਜਾਊਗੀ। ਵੈਸੇ ਵੀ ਮਨਿੰਦਰ ਨੂੰ ਇੱਥੇ ਤੇਰੇ ਪਾਪਾ ਦੀ ਨੌਕਰੀ ਤਾਂ ਮਿਲ ਹੀ ਰਹੀ ਆ, ਉੱਤੋਂ ਤੂੰ ਵੀ ਕੋਈ ਨੌਕਰੀ ਨਹੀਂ ਕਰਦੀ ਤੇ ਨਾ ਹੀ ਕੋਈ ਸਹੁਰੇ ਪਰਿਵਾਰ ਚੋਂ ਤੇਰੇ ਨਾਲ ਆ, ਤਾਂ ਤੂੰ ਮਨਿੰਦਰ ਦੇ ਨਾਲ ਪੇਕੇ ਆ ਕੇ ਰਹਿ ਤੇ ਰਾਤ ਨੂੰ ਆਪਣੀ ਭੈਣ ਦੇ ਨਾਲ ਸੌਂ ਜਾਇਆ ਕਰ। ਫਿਰ ਮੈਨੂੰ ਵੀ ਥੋੜਾ ਆਰਾਮ ਮਿਲ ਜਾਊਗਾ ਤੇ ਮੈਂ ਵੀ ਥੋੜਾ ਆਰਾਮ ਨਾਲ ਸੌਂ ਸਕੂੰਗੀ। ਤੇਰਾ ਉਹਦੇ ਪ੍ਰਤੀ ਵੀ ਕੁਝ ਫਰਜ਼ ਬਣਦਾ ਆ ਜਾਂ ਨਹੀਂ? ਤੂੰ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਨਹੀਂ ਮੋੜ ਸਕਦੀ। ਰਾਣੋ ਹੈਰਾਨੀ ਨਾਲ ਬੋਲੀ, ਇਹ ਤੂੰ ਕੀ ਕਹਿ ਰਹੀ ਆ ਮਾਂ? ਚੱਲ ਇੱਕ ਪਲ ਦੇ ਲਈ ਮੰਨ ਲੈਂਦੇ ਆ ਕਿ ਤੇਰਾ ਸਾਥ ਦੇਣ ਦੇ ਲਈ ਅਸੀਂ ਦੋਵੇਂ ਤੇਰੇ ਕੋਲ ਆ ਕੇ ਰਹਿਣ ਵੀ ਲੱਗ ਜਾਈਏ, ਪਰ ਸਾਨੂੰ ਰਹਿਣ ਦੇ ਲਈ ਇੱਕ ਕਮਰਾ ਤਾਂ ਚਾਹੀਦਾ ਆ ਨਾ। ਆਖਿਰ ਸਾਡੀ ਪ੍ਰਾਈਵੇਸੀ ਦਾ ਕੀ ਹੋਊਗਾ? ਰਾਣੋ ਦੀ ਮਾਂ ਗੁੱਸੇ ਨਾਲ ਬੋਲੀ, ਇੱਥੇ ਅਸੀਂ ਇੰਨੇ ਪਰੇਸ਼ਾਨ ਆ ਤੇ ਤੈਨੂੰ ਆਪਣੀ ਪ੍ਰਾਈਵੇਸੀ ਦੀ ਪਈ ਆ। ਵੇਖ, ਮੈਨੂੰ ਤਾਂ ਬੀਪੀ ਦੀ ਪ੍ਰੋਬਲਮ ਆ, ਰਾਜ ਮੇਰੀ ਨੀਂਦ ਨਹੀਂ ਪੂਰੀ ਹੋਣ ਦਿੰਦੀ, ਰਾਤ ਨੂੰ ਵੀ ਉੱਠਦੀ ਰਹਿੰਦੀ ਆ, ਤਾਂ ਉਹਨੂੰ ਵੇਖਣ ਦੇ ਲਈ ਵੀ ਕੋਈ ਨਾ ਕੋਈ ਚਾਹੀਦਾ ਆ। ਇਸ ਲਈ ਤੈਨੂੰ ਉਹਦੇ ਨਾਲ ਹੀ ਸੌਣਾ ਪਵੇਗਾ ਤੇ ਮੈਂ ਆਪਣੇ ਕਮਰੇ ਵਿੱਚ ਸੌਂ ਜਾਵਾਂਗੀ ਤੇ ਮਨਿੰਦਰ ਹਾਲ ਵਿੱਚ ਸੌਂ ਜਾਇਆ ਕਰੂਗਾ। ਵੈਸੇ ਵੀ ਤੂੰ ਮਾਂ ਤਾਂ ਬਣ ਨਹੀਂ ਸਕਦੀ, ਤਾਂ ਹੁਣ ਆਪਣੇ ਘਰ ਵਾਲੇ ਦੇ ਨਾਲ ਪ੍ਰਾਈਵੇਸੀ ਦੀ ਕੀ ਲੋੜ ਆ? ਤੇਰੇ ਵਿਆਹ ਨੂੰ ਦਸ ਸਾਲ ਹੋ ਚੁੱਕੇ ਆ, ਕੀ ਤੇਰਾ ਹਜੇ ਤੱਕ ਆਪਣੇ ਘਰ ਵਾਲੇ ਤੋਂ ਮਨ ਨਹੀਂ ਭਰਿਆ? ਇਹੋ ਜਿਹੇ ਹਾਲਾਤਾਂ ਵਿੱਚ ਵੀ ਤੂੰ ਕਿਹੋ ਜਿਹੀਆਂ ਬੇਸ਼ਰਮੀ ਵਾਲੀਆਂ ਗੱਲਾਂ ਕਰ ਰਹੀ ਆਂ? ਅੱਜ ਰਾਣੋ ਨੂੰ ਆਪਣੀ ਮਾਂ ਦੀਆਂ ਪਰੇਸ਼ਾਨੀਆਂ ਘੱਟ ਤੇ ਮਾਂ ਦਾ ਸਵਾਰਥ ਜ਼ਿਆਦਾ ਦਿਖਾਈ ਦੇ ਰਿਹਾ ਸੀ। ਵੈਸੇ ਤਾਂ ਉਹਨੇ ਤੇ ਮਨਿੰਦਰ ਨੇ ਮਿਲ ਕੇ ਸ਼ੁਰੂ ਤੋਂ ਹੀ ਮਾਂ ਦੀ ਮਦਦ ਕਰਨ ਦਾ ਮਨ ਬਣਾ ਵੀ ਲਿਆ ਸੀ, ਪਰ ਅੱਜ ਉਹਨਾਂ ਦੀਆਂ ਇਹ ਗੱਲਾਂ ਸੁਣ ਕੇ ਰਾਣੋ ਦਾ ਮਨ ਹੋਰ ਵੀ ਕਸੈਲਾ ਹੋ ਗਿਆ ਸੀ। ਦੋਵੇਂ ਮਾਂ ਦੇ ਬਾਰੇ ਵਿੱਚ ਸੋਚ ਰਹੇ ਸੀ ਤਾਂ ਮਾਂ ਦਾ ਵੀ ਕੋਈ ਫਰਜ਼ ਬਣਦਾ ਆ ਕਿ ਉਹਨਾਂ ਲਈ ਵੀ ਕੁਝ ਸੋਚੇ, ਪਰ ਮਾਂ ਤਾਂ ਸਿਰਫ ਆਪਣਾ ਮਤਲਬ ਵੇਖ ਰਹੀ ਸੀ।
ਅੱਜ ਰਾਣੋ ਨੂੰ ਫੈਸਲਾ ਲੈਣ ਵਿੱਚ ਭੋਰਾ ਵੀ ਟਾਈਮ ਨਹੀਂ ਲੱਗਾ। ਉਹਨੇ ਹੌਲੀ ਜਿਹੀ ਕਿਹਾ, ਵੇਖ ਮਾਂ, ਵੈਸੇ ਵੀ ਇੱਥੇ ਮਨਿੰਦਰ ਦਾ ਕੰਮ ਠੀਕ ਠਾਕ ਚੱਲ ਰਿਹਾ ਆ ਤੇ ਜ਼ਰੂਰਤ ਤੈਨੂੰ ਸਾਡੀ ਸੀ। ਫਿਰ ਵੀ ਤੂੰ ਰਿਸ਼ਤੇਦਾਰਾਂ ਨੂੰ ਇਹ ਕਹਿ ਰਹੀ ਸੀ ਕਿ ਅਸੀਂ ਲਾਲਚੀ ਆ। ਉਸ ਗੱਲ ਨੂੰ ਵੀ ਅਸੀਂ ਭੁਲਾ ਦਿੱਤਾ, ਪਰ ਜਿਸ ਤਰ੍ਹਾਂ ਤੂੰ ਮੇਰੇ ਮਾਂ ਨਾ ਬਣ ਪਾਉਣ ਤੇ ਤਾਨਾ ਮਾਰਿਆ ਆ, ਉਹਨੂੰ ਮੈਂ ਸਹਿਣ ਨਹੀਂ ਕਰ ਸਕੂੰਗੀ। ਮੰਨਿਆ ਕਿ ਮੈਂ ਮਾਂ ਨਹੀਂ ਬਣ ਸਕਦੀ, ਉਹਦਾ ਮਤਲਬ ਇਹ ਤਾਂ ਨਹੀਂ ਕਿ ਮੈਂ ਸੁਹਾਗਣ ਨਹੀਂ ਆ ਜਾਂ ਪਤੀ ਦੇ ਨਾਲ ਰਹਿੰਦੇ ਹੋਏ ਵੀ ਮੈਂ ਪਤੀ ਤੋਂ ਦੂਰ ਹਾਂ। ਮੈਂ ਮਾਂ ਨਹੀਂ ਬਣ ਸਕਦੀ, ਪਰ ਕੀ ਮੈਨੂੰ ਆਪਣੇ ਪਤੀ ਦੇ ਨਾਲ ਰਹਿਣ ਦਾ ਨਹੀਂ ਆ? ਇਸ ਲਈ ਮੈਂ ਫੈਸਲਾ ਕਰ ਲਿਆ ਕਿ ਅਸੀਂ ਉੱਥੇ ਆ ਕੇ ਨਹੀਂ ਰਹਾਂਗੇ। ਹੁਣ ਜਦੋਂ ਤੈਨੂੰ ਸਾਡੀ ਲੋੜ ਹੋਊਗੀ ਤਾਂ ਅਸੀਂ ਆਵਾਂਗੇ। ਉੱਥੇ ਆਉਣ ਤੇ ਇਵੇਂ ਲੱਗ ਰਿਹਾ ਆ ਕਿ ਸਾਰੀ ਮਿਹਨਤ ਸਾਡੀ ਤੇ ਸਹੂਲਤ ਤੇਰੇ ਲਈ। ਅਸੀਂ ਵੀ ਤੇਰੇ ਬੱਚੇ ਹੀ ਆ, ਤਾਂ ਤੈਨੂੰ ਸਾਡੇ ਬਾਰੇ ਵਿੱਚ ਵੀ ਤਾਂ ਸੋਚਣਾ ਚਾਹੀਦਾ ਸੀ, ਪਰ ਤੇਰੇ ਲਈ ਤਾਂ ਸਿਰਫ ਰਾਜ ਹੀ ਸਭ ਕੁਝ ਆ। ਇਸ ਲਈ ਤੂੰ ਬਸ ਉਹਦੀ ਸੁੱਖ ਸੁਵਿਧਾਵਾਂ ਦੇ ਬਾਰੇ ਵਿੱਚ ਹੀ ਸੋਚਦੀ ਆਂ। ਵੈਸੇ ਵੀ ਇੱਕ ਬਾਪੂ ਹੀ ਸੀ ਜਿਹੜਾ ਮੇਰੇ ਬਾਰੇ ਸੋਚਦਾ ਸੀ। ਇਹ ਕਹਿੰਦੇ ਹੋਏ ਉਹਦਾ ਗਲਾ ਭਰ ਆਇਆ ਤਾਂ ਰਾਣੋ ਦੀ ਮਾਂ ਨੇ ਗੁੱਸੇ ਨਾਲ ਕਿਹਾ, ਜੇ ਤੈਨੂੰ ਸਾਰਾ ਕੁਝ ਪਹਿਲਾਂ ਤੋਂ ਹੀ ਪਤਾ ਸੀ ਤਾਂ ਇੰਨੇ ਦਿਨਾਂ ਤੱਕ ਮੇਰੀ ਸੇਵਾ ਕਰਨ ਦਾ ਡਰਾਮਾ ਕਿਉਂ ਕੀਤਾ? ਮੈਂ ਤੇਰੇ ਨਾਲੋਂ ਜ਼ਿਆਦਾ ਰਾਜ ਨੂੰ ਪਿਆਰ ਕਰਦੀ ਆਂ ਤੇ ਆਪਣੀ ਸਾਰੀ ਜ਼ਿੰਦਗੀ ਉਹਦੇ ਤੇ ਨਿਛਾਵਰ ਕਰ ਦੂੰਗੀ। ਮੈਨੂੰ ਤੇਰੀਆਂ ਸੁੱਖ ਸੁਵਿਧਾਵਾਂ ਤੋਂ ਕੋਈ ਲੈਣਾ ਦੇਣਾ ਨਹੀਂ ਆ। ਤੂੰ ਜੇ ਇੱਥੇ ਨਹੀਂ ਆਈ ਤਾਂ ਮੈਂ ਤੈਨੂੰ ਪੂਰੀ ਦੁਨੀਆ ਵਿੱਚ ਬਦਨਾਮ ਕਰ ਦਵਾਂਗੀ, ਤੈਨੂੰ ਮਤਲਬੀ ਧੀ ਦਾ ਦਰਜਾ ਦਵਾਂਗੀ ਤੇ ਲਾਲਚੀ ਵੀ ਕਹਾਂਗੀ। ਦੇਖਦੀ ਆ ਮੈਨੂੰ ਕੌਣ ਰੋਕਦਾ ਆ। ਰਾਣੋ ਦਰਦ ਭਰੀ ਆਵਾਜ਼ ਵਿੱਚ ਬੋਲੀ, ਚੰਗਾ ਹੋਇਆ ਤੂੰ ਆਪਣੇ ਮੂੰਹ ਤੋਂ ਹੀ ਸਾਰਾ ਕੁਝ ਸਵੀਕਾਰ ਕਰ ਲਿਆ। ਤੂੰ ਜਿਹਨੂੰ ਜੋ ਕਹਿਣਾ ਆ ਕਹਿ ਦੇ। ਜਦ ਦਿਲ ਤੋਂ ਹੀ ਪਿਆਰ ਨਹੀਂ, ਇਹ ਤਾਂ ਰਿਸ਼ਤਾ ਇੱਕ ਨਾ ਇੱਕ ਦਿਨ ਟੁੱਟਣਾ ਹੀ ਸੀ। ਮੈਂ ਆਪਣੇ ਬਾਰੇ ਵਿੱਚ ਥੋੜਾ ਜਿਹਾ ਕੀ ਸੋਚ ਲਿਆ, ਤੂੰ ਤਾਂ ਆਪਣੇ ਦਿਲ ਦੀ ਸਾਰੀ ਕੜਵਾਹਟ ਕੱਢ ਦਿੱਤੀ ਤੇ ਕੱਢ ਕੇ ਮੇਰੇ ਸਾਹਮਣੇ ਰੱਖ ਦਿੱਤੀ ਤੇ ਝੂਠੇ ਆਰੋਪਾਂ ਤੋਂ ਬਚਣ ਦੇ ਲਈ ਮੈਂ ਆਪਣੀ ਜ਼ਿੰਦਗੀ ਦਾ ਸਕੂਨ ਨਹੀਂ ਗਵਾਉਣਾ ਚਾਹੁੰਦੀ। ਇੰਨਾ ਕਹਿ ਕੇ ਰਾਣੋ ਨੇ ਫੋਨ ਕੱਟ ਦਿੱਤਾ ਤੇ ਉਹਦੀ ਮਾਂ ਹੈਰਾਨ ਰਹਿ ਗਈ। ਗੁੱਸੇ ਵਿੱਚ ਆ ਕੇ ਉਹਨੇ ਆਪਣੀ ਅਸਲੀਅਤ ਧੀ ਦੇ ਸਾਹਮਣੇ ਜ਼ਾਹਿਰ ਕਰ ਦਿੱਤੀ ਸੀ। ਹੁਣ ਉਹ ਜ਼ਿੰਦਗੀ ਵਿੱਚ ਦੁਬਾਰਾ ਆਪਣੀ ਕੁੜੀ ਕੋਲੋਂ ਮਦਦ ਮੰਗਣ ਲਾਇਕ ਨਹੀਂ ਰਹਿ ਗਈ ਸੀ। ਗੁੱਸੇ ਵਿੱਚ ਆ ਕੇ ਰਾਣੋ ਦੀ ਮਾਂ ਨੇ ਆਪਣਾ ਹੀ ਨੁਕਸਾਨ ਕਰ ਲਿਆ ਸੀ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਆ ਕਿ ਰਾਣੋ ਨੇ ਸਹੀ ਕੀਤਾ ਜਾਂ ਗਲਤ? ਪਲੀਜ਼ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਦੋਸਤੋ, ਕਹਾਣੀ ਕਿਹੋ ਜਿਹੀ ਲੱਗੀ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।